ਸਾਫ ਸੁਥਰੀ ਘੈਂਟ ਗੱਡੀ ਹੈਗੀ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਨੰਬਰ ਵੀ ਬਹੁਤ ਸੋਹਣਾ ਬਾਈ ਜੀ, PB 12 20 12, ਚਿੱਟੇ ਕਲਰ ਦੇ ਵਿੱਚ ਆ, 2008 ਮਾਡਲ ਹੈ, ਪਾਸਿੰਗ ਗੱਡੀ ਦੀ ਪਈ ਹੈਗੀ, ਸਾਫ ਸੁਥਰੀ ਘੈਂਟ ਗੱਡੀ ਹੈ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆਪਣਾ ਪੇਜ Punjab Toor ਤੇ। ਬਾਈ ਜੀ ਬਹੁਤ ਬਹੁਤ ਧੰਨਵਾਦ ਆਪਾਂ ਨੂੰ ਸਪੋਰਟ ਕਰਨ ਲਈ। ਸਾਰੇ ਦਰਸ਼ਕ ਵੀਰਾਂ ਦੀ ਹੈਲਪ ਨਾਲ, ਮਦਦ ਨਾਲ ਬਾਈ ਜੀ ਆਪਾਂ ਆਪਣਾ ਕਾਰ ਬਾਜ਼ਾਰ ਕਰ ਲਿਆਗਾ। ਲੈ ਵੀ ਗੁਰਭੇਜ ਵੀਰੇ ਮਰਾਦੀ ਕਰਾਨੇਗਾ PB 03 car bazar, ਪਿੰਡ Salabutpura। ਲੈ ਵੀ ਹੁਣ ਤੁਸੀਂ ਗੱਡੀਆਂ ਖਰੀਦਣੀਆਂ ਤਾਂ ਆਪਣਾ ਨੰਬਰ ਸਕਰੀਨ ਤੇ ਹੁੰਦਾ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਪੇਜ ਨੂੰ ਫੋਲੋ ਕਰ ਲਓ YouTube, Instagram ਤੇ Facebook ਤੇ Punjab Toor ਨੂੰ। ਤੇ ਇਧਰਲੇ ਪਾਸੇ ਗੁਰਭੇਜ ਵੀਰੇ ਨਿਗਾਹ ਮਰਾ ਦੀ, ਆਪਾਂ ਤੁਹਾਡੇ ਵਾਸਤੇ ਹੁਣ ਕਾਰਾਂ ਵੀ ਉਪਲਬਧ ਕਰਾਇਆ ਕਰਾਂਗੇ। ਪਹਿਲਾਂ ਆਪਾਂ ਬਾਈ ਜੀ ਕੱਲੀਆਂ ਇਨੋਵਾ ਹੀ ਵੇਚਦੇ ਹੁੰਦੇ ਸੀਗੇ ਆਪਦੇ ਪੇਜ ਦੇ ਉੱਤੇ, ਠੀਕ ਆ, ਤੇ ਵੀਡੀਓ ਕਰਕੇ ਆਉਂਦੇ ਸੀ। ਹੁਣ ਆਪਾਂ ਇਨੋਵਾ ਤਾਂ ਨਾਲ ਹੈਗੀਆਂ ਹੈਗੀਆਂ ਤੇ ਨਾਲ ਆਪਾਂ ਕਾਰਾਂ ਰੱਖਿਆ ਕਰਾਂਗੇ, swift, Dzire, Alto, Maruti ਸਾਰਾ ਕੁਝ ਹੀ ਰੱਖਿਆ ਕਰਾਂਗੇ ਬਾਈ ਜੀ। ਤੇ ਸਪੋਰਟ ਮੇਰਾ ਵੀਰ ਜ਼ਰੂਰ ਕਰਿਆ ਕਰੋ। ਲੈ ਵੀ ਗੁਰਭੇਜ ਵੀਰੇ ਇਧਰਲੇ ਪਾਸੇ ਆ ਜੀ ਕਰਾ, ਪਹਿਲੇ ਨੰਬਰ ਵਾਲੀ ਗੱਡੀ ਤੇ ਮਰਾ ਦੀ ਕਰਾ ਨਿਗਾਹ। ਤੁਹਾਡੇ ਪਿਆਰ ਸਦਕੇ ਬਾਈ ਜੀ ਇੱਥੋਂ ਤੱਕ ਪਹੁੰਚੇ ਆ। ਆਪਾਂ ਆਪਣਾ ਆਪਦਾ ਕਾਰ ਬਾਜ਼ਾਰ ਕਰ ਲਿਆਗਾ। 1 ਤਰੀਕ ਨੂੰ ਓਪਨਿੰਗ ਸੀਗੀ, ਕੱਲ ਓਪਨਿੰਗ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਪਹਿਲੇ ਨੰਬਰ ਵਾਲੀ ਗੱਡੀ ਹੈ ਜੀ, 2013 model, silver colour, Swift Dzire, Dzire ਗੱਡੀ ਹੈ ਬਾਈ ਜੀ। ਓਕੇ ਗੱਲਬਾਤ ਆ। ਲੈ ਵੀ ਗੁਰਭੇਜ ਵੀਰੇ ਅੰਦਰ ਬਾਹਰ ਮਰਵਾਈ ਕਰਾਂ ਨਿਗਾਹ। ਗੱਡੀ ਸਾਰੀ ਪੂਰੀ ਸੋਹਣੀ ਆ, ਓਰੀਜਨਲ ਗੱਡੀ ਆ। ਰੰਗ ਪੇਂਟ ਚ ਮਾੜੀ ਮੋਟੀ ਟਚਿੰਗ ਜ਼ਰੂਰ ਮਿਲੂਗੀ, ਸੀਲਡ ਆ ਬਾਕੀ ਨੰਬਰ ਸਾਰੀ ਗੱਡੀ, ਸਾਰੀ ਗੱਡੀ ਸੀਲਡ ਮਿਲੂਗੀ। ਲੈ ਵੀ ਅਲਾਈ ਟਾਇਰਾਂ ਤੇ ਮਰਾਈ ਕਰਾਂ ਨਿਗਾਹ। ਟਾਇਰ ਬਾਈ ਜੀ ਪੰਜੇ ਨਵੇਂ ਆ, ਅਲਾਏ ਲੱਗੇ ਵੇ ਆ, ਸੋਹਣੀ ਸਾਫ ਸੁਥਰੀ ਗੱਡੀ ਆ। ਬੀਮਾ ਗੱਡੀ ਦਾ ਹਾਜ਼ਰ ਪਿਆ ਗਾ, ਤਿੰਨੇ ਕਾਰਾਂ ਦੇ ਬੀਮੇ ਹਾਜ਼ਰ ਪਏ ਆ ਜੀ। ਪੋਲਿਊਸ਼ਨ ਆਪਾਂ ਕਟਾ ਕੇ ਦੇ ਦਿਆਂਗੇ, ਠੀਕ ਹੈ ਜੀ। ਓਕੇ ਗੱਡੀ ਆ, ਰੇਟ ਬਿਲਕੁਲ ਆਪਾਂ ਜਾਇਜ਼ ਦੇਣੇ ਹੈਗੇ, ਰੇਟ ਜਮੀ ਜਾਇਜ਼। ਇਹ ਗੱਡੀ ਦਾ ਰੇਟ ਆਪਾਂ ਛੱਡਣ ਵਾਲੇ ਰੇਟ ਹੀ ਦੇਵਾਂਗੇ। ਜੇ ਆਫਰ ਆ ਗਈ 2,85,000 ਦੀ ਗੱਡੀ ਛੱਡ ਦਿਆਂਗੇ। 2013 ਮਾਡਲ ਹੈ, VDI ਆ, ਸਿਲਵਰ ਕਲਰ ਆ, ਠੀਕ ਹੈ ਜੀ। 2,85,000 ਦੀ ਲਾਸਟ ਇਹ ਗੱਡੀ ਛੱਡਣੀ ਆਪਾਂ। ਇਹ ਤੋਂ ਬਾਅਦ ਆ ਗਈ ਜੀ swift Dzire ਚਿੱਟੇ ਕਲਰ ਦੀ। ਇਹ ਗੱਡੀ ਸਾਫ ਸੁਥਰੀ ਸੋਹਣੀ ਗੱਡੀ ਹੈਗੀ। PB 29 Moga number ਆ, ਚਿੱਟਾ ਕਲਰ ਆ। ਲੈ ਵੀ ਇੱਧਰ ਬਾਹਰ ਦੀ ਮਰਵਾਈ ਕਰਾਂ ਨਿਗਾਹ। ਗੱਡੀ ਘੈਂਟ ਆ, ਸਾਫ ਸੁਥਰੀ ਆ, ਅਲਾਈ ਨੂੰ ਵੀ ਸੋਹਣੇ ਲੱਗੇ ਵੇ ਆ, ਟਾਇਰਾਂ ਦੀ ਹਾਲਤ ਚੰਗੀ ਪਈ ਆ, ਕਾਇਮ ਆ ਗੱਡੀ, ਸਾਫ ਸੁਥਰੀ ਆ, ਓਕੇ ਆ ਗਈ। ਲੈ ਵੀ ਅੰਦਰ ਬਾਹਰ ਮਰਵਾਈ ਕਰਾਂ ਨਿਗਾਹ। ਸੀਟ ਕਵਰ ਜਮਾ ਨਵੇਂ ਆ ਗੱਡੀ ਦੇ, ਇੰਟੀਰੀਅਰ ਵਜੋਂ ਸਾਫ ਸੁਥਰੀ ਆ, ਘੈਂਟ ਗੱਲਬਾਤ ਆ। ਬੀਮਾ ਇਹ ਗੱਡੀ ਦਾ ਵੀ ਹਾਜ਼ਰ ਆ ਜੀ, ਮਿਲ ਜੂਗਾ ਤੁਹਾਨੂੰ ਬਾਈ ਜੀ। ਕੋਕਾ ਪੀਸ ਗੱਡੀ ਆ। ਇਹ ਗੱਡੀ ਦਾ ਬਾਈ ਜੀ ਚਿੱਟੇ ਕਲਰ ਦਾ ਕਰਕੇ ਥੋੜਾ ਜਿਹਾ ਰੇਟ ਵੱਧ ਹੈਗਾ। ਇਹ ਗੱਡੀ ਤੁਹਾਨੂੰ ਲਾਸਟ ਮਿਲ ਜੂਗੀ 2 ਲੱਖ ਤੇ 95 ਹਜ਼ਾਰ ਦੀ। 13 ਮਾਡਲ ਆ ਮਹਾਰਾਜ। ਜਿਹੜੇ ਆਪਾਂ ਰੇਟ ਦੇਤੇ ਜੀ, ਇਹ ਰੇਟ ਨਹੀਂ ਕੋਈ ਦਿੰਦਾ, ਆਪਣੇ ਜਾਇਜ਼ ਰੇਟ ਹੁੰਦੇ ਆ, ਬਿਲਕੁਲ ਜਾਇਜ਼। ਲੈ ਵੀ ਇਸ ਤੋਂ ਬਾਅਦ ਆ ਗਈ Swift PB 4 Faridkot number 9460। ਇਹ ਵੀ ਗੱਡੀ ਜਮਾ ਐਨ ਕੋਕਾ ਪੀਸ ਆ, ਦਾਣੇ ਤੇ ਆ, ਸਾਫ ਸੁਥਰੀ ਘੈਂਟ ਗੱਡੀ ਆ ਮਿੱਤਰੋ। ਕਮ ਖਰਚਾ ਗੱਡੀ ਦੇ ਵਿੱਚ ਜਿਹੜੀ ਆਪਣੇ ਕੋਲੋਂ ਲੈ ਕੇ ਜਾਓਗੇ ਬਾਈ ਸਲਾਤਪੁਰੇ PB 03 car bazar ਤੋਂ ਆ ਕੇ ਲੈ ਕੇ ਜਾਓਗੇ ਨਾ ਸਲਾਤਪੁਰੇ ਦੇ ਵਿੱਚੋਂ, ਤੁਹਾਨੂੰ ਕੋਈ ਕੰਮ ਕਰਾਉਣ ਦੀ ਲੋੜ ਨਹੀਂ। ਲੈ ਵੀ ਗੁਰਭੇਜ ਵੀਰੇ, ਮਾੜੀ ਜਿਹੀ ਇੱਧਰ ਬਾਰ ਮਰਵਾ ਦੀ ਕਰਾਂਗਾ। ਅਲਾਏ ਲੱਗੇ ਵੇ ਆ, ਟਾਇਰਾਂ ਦੀ ਹਾਲਤ ਪੂਰੀ ਚੰਗੀ ਪਈ ਆ, ਪੋਲੋ ਦੇ ਚਾਰੇ ਟਾਇਰ ਆ, ਇੰਟੀਰੀਅਰ ਸਾਫ ਸੁਥਰਾ, BDI, sheet cover ਜਮਾ ਨਵੇਂ ਬਲੈਕ ਕਲਰ ਦੇ ਇੰਟੀਰੀਅਰ, ਬਲੈਕ ਸ਼ੀਟ ਕਵਰ, ਘੈਂਟ ਗੱਲਬਾਤ ਆ, ਡਬਲ ਮੈਟ ਆ ਗੱਡੀ ਦੇ ਵਿੱਚ। 2013 model Swift, silver colour VDI। ਲੈ ਵੀ ਇਹ ਵੀ ਗੱਡੀ ਮਿੱਤਰੋ ਤੁਹਾਨੂੰ ਜਮੀ ਜਾਇਜ਼ ਰੇਟ ਦੇ ਵਿੱਚ ਦੇ ਦੇਣੀ ਆਪਾਂ। ਰੇਟ ਆਪਣੇ ਨੈਟ ਫਿੱਟ ਹੀ ਹੋਣਗੇ। 13 ਮਾਡਲ ਆ, ਗੱਡੀ ਤੁਹਾਨੂੰ ਮਿਲ ਜੂਗੀ 2 ਲੱਖ ਤੇ 95 ਹਜ਼ਾਰ ਦੀ। ਲਾਸਟ ਛੱਡ ਦਿਆਂਗੇ, 13 ਮਾਡਲ ਆ ਬਾਈ ਜੀ, ਤੇ ਮੌਕੇ ਤੇ ਮਾੜਾ ਮੋਟਾ ਹੋਰ ਵੀ ਮਾਣ ਤਾਨ ਕਰ ਦਿਆਂਗੇ। ਘੈਂਟ ਗੱਡੀਆਂ ਤਿੰਨੇ ਬਾਈ ਜੀ, ਸਾਫ ਸੁਥਰੀਆਂ, ਓਕੇ ਆ। ਲੈ ਵੀ ਗੁਰਭੇਜ ਵੀਰੇ, ਇੱਧਰ ਮਰਵਾਈ ਕਰਾਣੀਗਾ। ਇੱਕ ਗੱਡੀ ਆਪਾਂ ਤੁਹਾਨੂੰ ਆ ਗੱਡੀਆਂ ਦੀ ਵੀਡੀਓ ਪਾਈ ਵੀ ਆ, ਆਹ ਰਹਿੰਦੀ ਆ ਬਾਈ, ਨਵੀਂ ਗੱਡੀ ਆਈ ਆਪਣੇ ਕੋਲੇ ਇਹ। ਲੈ ਵੀ ਇੱਥੇ ਮਰਾਈ ਕਰਾਨੀਗਾ। PB 12 20 12, ਸਾਫ ਸੁਥਰੀ ਘੈਂਟ ਗੱਡੀ ਹੈਗੀ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਨੰਬਰ ਵੀ ਬਹੁਤ ਸੋਹਣਾ ਬਾਈ ਜੀ, PB 12 20 12, ਚਿੱਟੇ ਕਲਰ ਦੇ ਵਿੱਚ ਆ, 2008 ਮਾਡਲ ਹੈ, ਪਾਸਿੰਗ ਗੱਡੀ ਦੀ ਪਈ ਹੈਗੀ, ਸਾਫ ਸੁਥਰੀ ਘੈਂਟ ਗੱਡੀ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਐ ਸਿਰਾ ਨਵੀਂ ਸ਼ੇਪ ਦੇ ਵਿੱਚ ਕਨਵਰਟ ਹੋਈ ਵੀ ਆ। ਲੈ ਵੀ ਸ਼ੀਟ ਕਵਰ ਦੇ ਮਰਾਈ ਕਰਾਨੇਗਾ। ਵੱਡੀ ਟੱਚ ਗੱਡੀ ਦੇ ਵਿੱਚ, ਮੈਟਿੰਗ ਹੋਈ ਵੀ ਆ, ਮੈਟ ਘੈਂਟ ਆ, ਸਾਫ ਸੁਥਰੀ ਗੱਡੀ ਆ, ਸੋਫਾ ਸੀਟ ਦੇ ਵਿੱਚ ਆ, G4 ਆ, 2008 ਮਾਡਲ ਆ ਤੇ 2027 ਤੋਂ ਲੈ ਕੇ 2028 ਦੇ ਵਿੱਚ ਵਿੱਚ ਪਾਸਿੰਗ ਪਈ ਆ। ਸਾਫ ਸੁਥਰੀ ਜਿਹਨੂੰ ਘੈਂਟ ਗੱਡੀ ਕਹਿੰਦੇ ਆ ਉਹ ਆ ਜੀ। ਨੰਬਰ ਬਹੁਤ ਸੋਹਣਾ, ਚਿੱਟੇ ਕਲਰ ਦੇ ਵਿੱਚ ਆ। ਗੱਡੀਆਂ ਦੀ ਭਰਮਾਰ ਆਪਣੇ ਕੋਲੇ ਬਹੁਤ ਜ਼ਿਆਦਾ ਹੁੰਦੀ ਆ। ਤੇ ਬਾਈ ਜੀ ਰੋਡ ਹੈਗਾ ਜੀ ਇਹ ਬਾਜਾ ਬਰਨਾਲਾ ਖਾਨਾ ਰੋਡ ਆ, ਬਾਜਾ ਖਾਨਾ ਬਰਨਾਲਾ ਰੋਡ ਹੈਗਾ ਜੀ। ਘੈਂਟ ਗੱਡੀਆਂ। ਧੰਨਵਾਦ ਜੀ।